ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, ਭਾਜੀ, ਕਾਲੇ ਰੰਗ ਦਾ ਕੌਣ ਨਹੀਂ ਦੀਵਾਨਾ? ਬਾਹਰ ਆ ਕੇ ਮੁੰਡਿਆਂ ਨੂੰ ਕਾਲੇ ਰੰਗ ਦੀਆਂ ਗੱਡੀਆਂ ਤੇ ਕੁੜੀਆਂ ਨੂੰ ਕਾਲੇ ਰੰਗ ਦੇ ਸੂਟ ਬਹੁਤ ਪਿਆਰੇ ਲੱਗਦੇ ਆ। ਤੇ ਕਹਿੰਦੇ, ਉੱਤੋਂ ਤੁਸੀਂ ਇੰਨਾ ਸੋਹਣਾ ਕੰਮ ਕਰਤਾ ਤੇ ਮੇਰਾ ਦਿਲ ਕਿਉਂ ਨਾ ਇਸ ਸੂਟ ਤੇ ਆਊਗਾ ਤੇ ਕਿਉਂ ਨਾ ਮੈਨੂੰ ਸੂਟ ਨੂੰ ਪਾਏ ਨੂੰ ਦੇਖਣਗੇ ਤੇ ਕਿਉਂ ਨਹੀਂ ਪੁੱਛਣਗੇ ਕਿ ਇਹ ਸੂਟ ਕਿੱਥੋਂ ਰੈਡੀ ਕਰਵਾਇਆ, ਤੇ ਮੈਂ ਕਿਉਂ ਨਾ ਕਹੂੰ ਕਿ ਇਹ Suit Patiala Shahi ਵਾਲੇ ਭਾਜੀ ਤੋਂ ਰੈਡੀ ਕਰਵਾਇਆ, ਇੰਦਰ ਭਾਜੀ ਤੋਂ ਰੈਡੀ ਕਰਵਾਇਆ। ਸੋ ਬਹੁਤ ਹੀ ਪਿਆਰਾ ਬਲੈਕ ਕਲਰ 'ਚ, ਕਾਲੇ ਰੰਗ 'ਚ ਸ਼ਰਾਰਾ ਸੂਟ ਰੈਡੀ ਕੀਤਾ ਜਾਗੋ ਲਈ। ਤੇ ਜਦੋਂ ਉਹਨਾਂ ਨੇ ਜਾਗੋ ਤੇ ਪਾਇਆ ਤਾਂ ਮੋਰ ਵੀ ਚੈਂ ਚੈਂ ਕਰਨ ਲੱਗ ਜਾਣਗੇ ਤੇ ਸਾਰਿਆਂ ਨੇ ਪੁੱਛਣਾ, ਇਹ ਰੌਲਾ ਕਿੱਥੋਂ ਆਇਆ, ਇਹ ਕਿੱਥੋਂ ਆਵਾਜ਼ ਉੱਠੀ ਹੈ? ਬਹੁਤ ਹੀ ਪਿਆਰੇ ਗੁੰਦਮੇ ਆਪਾਂ ਕੰਮ ਕੀਤਾ ਹੋਇਆ, ਦਬਕੇ ਦਾ ਕੰਮ ਕੀਤਾ ਹੋਇਆ। ਉਹਨਾਂ ਦੇ ਚਾਚੇ ਦੀ ਕੁੜੀ ਦੀ ਮੈਰਿਜ ਸੀਗੀ। ਕਹਿੰਦੇ, ਭਾਜੀ, ਬਹੁਤ ਪਿਆਰ ਹੈ ਮੈਨੂੰ ਕੁੜੀ ਨਾਲ ਤੇ ਆਪਾਂ ਪੂਰੀ ਰੀਝਾਂ ਨਾਲ ਸੂਟ ਪਾਣੇ ਆ ਤੇ ਪੂਰੀ ਰੀਝਾਂ ਨਾਲ ਆਪਾਂ ਫੰਕਸ਼ਨ ਅਟੈਂਡ ਕਰਨੇ ਆ, ਪੂਰਾ ਨੱਚਣਾ, ਰੌਲਾ ਪਾਉਣਾ, ਪਤਾ ਚੱਲੇ ਕਿ ਵੀ ਹਾਂ, ਘਰ ਦੇ ਆਏ ਆ ਤੇ ਸੂਟ ਪਾਏ ਆ। ਤੇ ਸੂਟ ਵੀ ਮੂੰਹੋਂ ਬੋਲਣੇ ਚਾਹੀਦੇ ਆ। ਉਹਨਾਂ ਨੇ ਤਿੰਨ ਸੂਟ ਰੈਡੀ ਕਰਵਾਏ ਸੀਗੇ। ਸੋ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ ਵਰਕ ਕੀਤਾ ਹੋਇਆ, ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ ਚੁਣ ਚੁਣ ਕੇ ਪਰੋਇਆ ਹੋਇਆ। ਇਹ ਸਪੈਸ਼ਲ ਮੈਡਮ ਨੇ ਕਿਹਾ ਸੀਗਾ, ਭਾਜੀ, ਕਿ ਤੁਸੀਂ ਬੋਲਣਾ ਹੀ ਬੋਲਣਾ ਹੈ। ਦੁਪੱਟਾ ਆਪਾਂ ਪਿਓਰ ਔਰਗੈਂਜਾ ਦਾ ਲਗਾਇਆ, ਉਸ ਤੇ ਆਪਾਂ four side heavy border work plus ਲੈਸ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਕਮੈਂਟ ਕਰਕੇ ਦੱਸਣਾ ਕਿ ਇਹ ਬਿਊਟੀਫੁਲ ਜਿਹਾ ਆਰਟੀਕਲ ਤੁਹਾਨੂੰ ਕਿੱਦਾਂ ਦਾ ਲੱਗਿਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ, ਡਿਜ਼ਾਈਨ ਬਹੁਤ ਹੀ ਜ਼ਿਆਦਾ ਪਿਆਰਾ ਹੈ। Thank you so much.